ਅੱਜ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਇੱਕ ਹਲਕਾ ਦਰਮਿਆਨਾ ਪੱਛਮੀ ਸਿਸਟਮ ਵੀ ਆ ਰਿਹਾ ਹੈ, ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਧੁੰਦ ਅਤੇ ਠੰਡ, ਬੱਦਲਵਾਈ ਦੇ ਕੀ ਹਾਲਾਤ ਨੇ, ਕਿਉਂਕਿ ਲੋਹੜੀ ਦਾ ਸਮਾਂ ਚੱਲ ਰਿਹਾ ਜੀ, ਹੁਣ ਦਿਨ ਪਹੁੰਚ ਗਏ ਨੇ ਲਗਭਗ ਲੋਹੜੀ ਦੇ ਨੇੜੇ ਤੇੜੇ, ਮਾਘੀ ਦੇ ਨੇੜੇ ਤੇੜੇ, ਤੇ ਅਕਸਰ ਦੇਖਿਆ ਜਾਂਦਾ ਕਿ ਇੱਕ ਸਿਸਟਮ ਪਹੁੰਚਦਾ ਜਿਹਦੇ ਨਾਲ ਮੀਂਹ ਦੀ ਸੰਭਾਵਨਾ ਬਣਦੀ ਹੈ। ਦਿਨ ਦੇ ਵੇਲੇ ਚੰਗੀ ਧੁੱਪ ਅੱਜ ਦੇਖਣ ਨੂੰ ਮਿਲੀ, ਜਿਹਦੇ ਕਾਰਨ ਤਾਪਮਾਨ ਜਿਹੜਾ ਬਹੁਤ ਵਧੀਆ ਰਿਹਾ, ਅੱਜ ਗਰਮੈਸ਼ ਰਹੀ, ਪਰ ਪੱਛਮੀ ਹਵਾ ਚੱਲਣ ਦੇ ਨਾਲ ਨਾਲ ਤੜਕੇ ਸਵੇਰੇ ਠੰਡ ਅਤੇ ਦੁਪਹਿਰ ਨੂੰ ਵੀ ਠੀਕ ਠਾਕ ਠੰਡ ਅਤੇ ਸ਼ਾਮ ਦੇ ਸਮੇਂ ਵੀ ਠੀਕ ਠਾਕ ਮਾਹੌਲ ਠੰਡ ਦਾ ਬਣਿਆ ਰਿਹਾ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਧੁੱਪ ਵਗੈਰਾ ਨਿਕਲੀ ਜਾਂ ਨਹੀਂ, ਤੇ ਧੁੱਪ ਧੁੰਦ ਦੇ ਕੀ ਹਾਲਾਤ ਨੇ, ਮੌਸਮ ਸਾਫ਼ ਹੈ ਜਾਂ ਨਹੀਂ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਜਾਣਕਾਰੀ ਚੰਗੀ ਲੱਗੂਗੀ ਤਾਂ ਵੀਡੀਓ ਲਾਈਕ ਕਰਕੇ ਜਾਇਓ। ਗੱਲ ਕਰੀਏ ਤਾਂ ਪੱਛਮ ਦੀ ਹਵਾ ਇਸ ਤਰੀਕੇ ਨਾਲ ਹਲਕੀ ਦਰਮਿਆਨੀ ਅੱਜ ਵੀ ਰਾਤ ਦੇ ਵਿੱਚ ਚੱਲਦੀ ਹੋਈ ਨਜ਼ਰ ਆਵੇਗੀ, ਜਿਹਦੇ ਨਾਲ ਬਹੁਤ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਠੰਡਾ ਬਣਿਆ ਰਹੇਗਾ ਅੱਜ ਰਾਤ। ਤੜਕੇ ਸਵੇਰੇ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਗੱਲ ਕਰੀਏ ਤਾਪਮਾਨ ਤੜਕੇ ਸਵੇਰੇ ਚਾਰ ਪੰਜ ਡਿਗਰੀ ਤੱਕ ਰਹੇਗਾ, ਯਾਨੀ ਕਿ ਬਹੁਤ ਠੰਡਾ ਮਾਹੌਲ ਦੇਖਣ ਨੂੰ ਮਿਲੂਗਾ। ਇਸ ਇਲਾਕੇ ਵਿੱਚ ਧੁੰਦ ਜ਼ਿਆਦਾ ਜੀ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਇਹਨਾਂ ਇਲਾਕਿਆਂ ਵਿੱਚ ਧੁੰਦ ਜਿਹੜੀ ਜ਼ਿਆਦਾ ਦੇਖਣ ਨੂੰ ਮਿਲੂਗੀ। ਪਰ ਜਿਹੜੀ ਇਹ ਬੱਦਲਵਾਈ ਹੈ ਇਹ ਇਸ ਤਰੀਕੇ ਨਾਲ ਪੰਜਾਬ ਦੇ ਉੱਪਰੋਂ ਹੁੰਦੀ ਨਿਕਲਦੀ ਨਜ਼ਰ ਆਵੇਗੀ, ਰਾਜਸਥਾਨ ਅਤੇ ਹਰਿਆਣਾ ਵਿੱਚੋਂ ਵੀ, ਜਿਹਦੇ ਨਾਲ ਓਵਰਕਾਸਟ ਕੰਡੀਸ਼ਨਾਂ ਕੱਲ੍ਹ ਨੂੰ ਰਹਿਣਗੀਆਂ। ਸੂਰਜ ਨਿਕਲਣ ਦੀ ਉਮੀਦ ਕਾਫੀ ਘੱਟ ਹੈ, ਅਗਰ ਨਿਕਲੂਗਾ ਵੀ ਤਾਂ ਥੋੜ੍ਹਾ ਜਿਹਾ ਮੱਧਮ ਨਿਕਲੂਗਾ। ਧੁੱਪ ਨਿ ਅਜਿਹਾ ਨਹੀਂ ਧੁੱਪ ਨਹੀਂ ਹੋਵੇਗੀ। ਦਸ ਕੁ ਵਜੇ ਤੱਕ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਚੰਗੀ ਧੁੱਪ ਦੇਖਣ ਨੂੰ ਮਿਲੂਗੀ, ਖਾਸ ਤੌਰ ਤੇ ਮਾਲਵੇ ਅਤੇ ਮਾਝੇ ਵਿੱਚ ਠੀਕ ਠਾਕ ਧੁੱਪ ਦੀ ਉਮੀਦ ਕੱਲ੍ਹ ਨੂੰ ਕੀਤੀ ਜਾ ਰਹੀ ਹੈ। ਪਰ ਜੇ ਬੱਦਲਵਾਈ ਜ਼ਿਆਦਾ ਹੋਈ ਤਾਂ ਉਮੀਦ ਘਟਦੀ ਹੋਈ ਨਜ਼ਰ ਆਵੇਗੀ। ਵੈਸੇ ਵਿਜ਼ੀਬਿਲਟੀ ਠੀਕ ਰਹੂਗੀ, ਧੁੰਦ ਕਾਰਨ ਕੋਈ ਵੱਡੀ ਉਮੀਦ ਧੁੰਦ ਦੀ ਆਪਾਂ ਕਹਿ ਲਈਏ ਸੰਘਣੀ ਦੀ ਹੁੰਦੀ ਨਜ਼ਰ ਨਹੀਂ ਆ ਰਹੀ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੇ ਹਾਲਾਤਾਂ ਦੀ। ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਉਮੀਦ ਕਰਦੇ ਹਾਂ ਤੇ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ। ਧੰਨਵਾਦ ਜੀ।